ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਧੂਰਾ ਚੈਨਲ ਵੱਲੋਂ ਜਾਗ ਖਾਲਸਾ ਜਾਗ ਫ਼ਿਲਮ ਦੀ ਸ਼ੂਟਿੰਗ ਅੱਜ ਮੁਕੰਮਲ ਹੋ ਚੁੱਕੀ ਹੈ, ਜਿਹਦੇ ਦੇ ਵਿੱਚ ਸਾਡਾ ਇਹ ਸੁਨੇਹਾ ਹੈ ਕਿ ਜੋ ਵੱਖ-ਵੱਖ ਸਿੱਖ ਸੰਸਥਾਵਾਂ ਹਨ, ਜਿਹੜੀਆਂ ਆਪਸੀ ਮਤਭੇਦ ਹੋਣ ਕਰਕੇ ਇੱਕ ਦੂਜੇ ਨਾਲ ਟਕਰਾਅ ਦੇ ਵਿੱਚ ਭਾਊ ਭਰਾ ਮਾਰੂ ਜੰਗ ਹੋ ਰਹੀ ਹੈ, ਉਹਨੂੰ ਠੱਲ ਪਾਉਣ ਦੇ ਲਈ ਤਾਂ ਜੋ ਅਸੀਂ ਆਪਣੇ ਮਨਾਂ ਦੇ ਵਿੱਚੋਂ ਬਦੀਆਂ ਕੱਢ ਕੇ ਇੱਕ ਦੂਜੇ ਦੇ ਨਾਲ ਪਿਆਰ ਸਤਿਕਾਰ ਦੇ ਨਾਲ ਰਹੀਏ, ਗੁਰਸਿੱਖੀ ਦਾ ਸੰਦੇਸ਼ ਦੂਰ ਦੂਰ ਤੱਕ ਪਹੁੰਚਾਈਏ, ਕਿਸੇ ਵੀ ਸਾਡੇ ਕਾਰਨਾਂ ਕਰਕੇ ਗੁਰਸਿੱਖੀ ਦਾ ਨੁਕਸਾਨ ਨਾ ਹੋਵੇ। ਇਹ ਉਸ ਸੁਨੇਹੇ ਨੂੰ ਲੈ ਕੇ ਅਸੀਂ ਫ਼ਿਲਮ ਅੱਗੇ ਲੈ ਕੇ ਆਏ ਹਾਂ। ਇਹ ਇਸ ਫ਼ਿਲਮ ਦਾ ਜਿਹੜਾ ਸਾਰਾ ਸਿਹਰਾ ਜਾਂਦਾ ਸਾਡੇ ਵੀਰ BIKRAMJIT SINGH ਪਟਿਆਲਾ ਦੀ ਸਮੁੱਚੀ ਟੀਮ, ਅਸੀਂ ਸਾਰੇ, ਤੇ ਵਿੱਚ ਜਿਹੜਾ ਬਹੁਤ ਵੱਡਾ ਯੋਗਦਾਨ ਆ ਸਾਡੇ ਲੱਕੀ ਰਾਏਕੋਟ ਜੀ ਤੇ ਨਾਲ ਦਮਨ ਚੰਗਾਲ ਤੇ ਬਾਕੀ ਵੀਰ ਬਲਜਿੰਦਰ ਸਿੰਘ ਪਟਿਆਲਾ ਤੇ ਸਾਰੀਆਂ ਸਿੱਖ ਸੰਗਤਾਂ ਹੋਰ ਵੀ ਜਿਨ੍ਹਾਂ ਨੇ ਇਹਦੇ ਵਿੱਚ ਪਾਰਟ ਨਿਭਾਏ ਨੇ, ਸਾਰੀਆਂ ਸੰਗਤਾਂ ਦਾ ਬਹੁਤ ਵੱਡਾ ਯੋਗਦਾਨ ਆ। ਸਮੁੱਚੇ ਨਗਰ ਵੱਲੋਂ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਫ਼ਿਲਮ ਆਉਣ ਤੇ ਸਾਰੀਆਂ ਸਿੱਖ ਸੰਗਤਾਂ ਇਹਨੂੰ ਸ਼ੇਅਰ ਕਰਨਗੀਆਂ। ਤੇ ਇਹਦੇ ਵਿੱਚ ਅਸੀਂ ਜੋ ਸੁਨੇਹਾ ਦਿੱਤਾ ਇਹੀ ਹੈ ਕਿ ਸਿੱਖੋ ਵੀਰੋ ਖਾਲਸਾ ਜੀ, ਆਪਣੇ ਵਿੱਚ ਆਪਾਂ ਪਿਆਰ ਥਵਾਕ ਬਣਾਈਏ ਤੇ ਕਿਸੇ ਤਰ੍ਹਾਂ ਦਾ ਵੀ ਅਸੀਂ ਕੋਈ ਵੀ ਐਸਾ ਕਾਰਜ ਨਾ ਕਰੀਏ ਜਿਹਦੇ ਨਾਲ ਪੰਥ ਨੂੰ ਨੁਕਸਾਨ ਹੋਵੇ। ਅੱਜ ਪੰਥ ਦੇ ਵਿੱਚ ਬਹੁਤ ਦੁਬਿਧਾ ਪੈ ਚੁੱਕੀ ਹੈ, ਬਹੁਤ ਮਤਭੇਦ ਹੋ ਚੁੱਕੇ ਹਨ। ਆਓ ਵੀਰੋ, ਸਾਡਾ ਇੱਕ ਪੰਥ ਇੱਕ ਗ੍ਰੰਥ ਦੇ ਅਸੀਂ ਸੇਵਕ ਹਾਂ ਤੇ ਉਹਦੇ ਸੇਵਕ ਬਣ ਕੇ ਜਿਹੜਾ ਸੁਨੇਹਾ ਦੂਰ ਦੂਰ ਤੱਕ ਪਹੁੰਚਾਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਓਏ ਜਾਗ ਖਾਲਸਾ ਜਾਗ ਵੇ, ਜਾਗਣ ਦੀ ਵਾਰੀ, ਅੱਖਾਂ ਬੰਦ ਜੋ ਕਰ ਲੈਂਦੇ ਮਾਰੇ ਝਟਪਟ ਸ਼ਿਕਾਰੀ। ਓ ਪਗੜੀ ਨੂੰ ਸੰਭਾਲ ਲੈ, ਜਾਵੇ ਨਾ ਉਤਾਰੀ। ਜਾਗ ਹੋਏ ਜਾਗ ਖਾਲਸਾ ਜਾਗ ਵੇ, ਜਾਗਣ ਦੀ ਵਾਰੀ। ਬੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।